ਕਰਨਲ ਬਾਠ ਕੁੱਟਮਾਰ ਮਾਮਲੇ ਨੂੰ ਲੈ ਕੇ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ ਜਾਂਚ ਟੀਮ ਵੱਲੋਂ ਦੋ ਹੋਰ ਅਧਿਕਾਰੀਆਂ ਦੇ ਖਿਲਾਫ ਐਕਸ਼ਨ ਲਿਆ ਹੈ। ਤੁਹਾਨੂੰ ਦੱਸ ਦਈਏ ਕਿ ਉਹਨਾਂ ਵੱਲੋਂ ਸਿਫਾਰਿਸ਼ ਵੀ ਕੀਤੀ ਗਈ ਹੈ ਕਿ ਇਹਨਾਂ ਦੇ ਉੱਤੇ ਸਖਤ ਕਾਰਵਾਈ ਹੋਣੀ ਚਾਹੀਦੀ ਹੈ, ਪਰ ਤੁਹਾਨੂੰ ਦੱਸ ਦਈਏ ਕਿ ਇਹਨਾਂ ਦੋਵਾਂ ਦੀ ਸੇਵਾ ਵਿੱਚ ਕਟੌਤੀ ਅਤੇ ਤਰੱਕੀ ਤੇ ਰੋਕ ਸ਼ਾਮਲ ਨੇ। ਇਸ ਵਿਸ਼ੇ ਦੇ ਉੱਤੇ ਹੋਰ ਜਾਣਕਾਰੀ ਦੇਣ ਲਈ ਸਾਡੇ ਨਾਲ ਕੋਲ ਤੇ ਨੇ ਚਰਨਜੀਤ ਜੋਸ਼ੀ ਜੀ, ਗੱਲਬਾਤ ਕਰਦੇ ਉਹਨਾਂ ਨਾਲ। ਜੀ ਜੋਸ਼ੀ ਜੀ, ਕੀ ਕਹਿਣਾ ਚਾਹੋਗੇ, ਕਰਨਲ ਬਾਠ ਮਾਮਲੇ ਦੇ ਵਿੱਚ ਦੋ ਹੋਰ ਮੁਲਾਜ਼ਮਾਂ ਨੂੰ ਐਕਸ਼ਨ ਲਿਆ ਗਿਆ ਉਹਨਾਂ ਤੇ, ਕੀ ਕਹਿਣਾ ਚਾਹੋਗੇ ਇਸ ਦੇ ਵਿਸ਼ੇ ਦੇ ਉੱਤੇ?
ਗਗਨ, ਜੋ ਕਿ ਬਹੁਤ ਹੀ ਪਟਿਆਲਾ ਦਾ ਬਹੁਤ ਹੀ ਜਿਹੜਾ ਕਿ ਕਰਨਲ ਪੁਸ਼ਪਿੰਦਰ ਬਾਠ ਦੀ ਇੱਕ ਕੁੱਟਮਾਰ ਦੇ ਮਾਮਲੇ ਦੇ ਵਿੱਚ ਪਟਿਆਲਾ ਪੁਲਿਸ ਦੇ ਜਿਹੜੇ ਚਾਰ ਇੰਸਪੈਕਟਰ ਸਮੇਤ ਦੋ ਤੇ ਜਿਹੜਾ ਕਿ ਮਾਮਲਾ ਦਰਜ ਹੋਇਆ ਸੀ, ਜਿਸ ਦੀ ਡਿਪਾਰਟਮੈਂਟ ਇਨਕੁਆਇਰੀ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਵੱਲੋਂ ਕੀਤੀ ਗਈ ਸੀ, ਤੇ ਅੱਜ ਉਹਨਾਂ ਨੇ ਮੁਲਾਜ਼ਮਾਂ ਦੀ ਜਿਹੜੀ ਕਿ ਤਿੰਨ ਤਿੰਨ ਸਾਲ ਦੀ ਨੌਕਰੀ ਜਿਹੜੀ ਕਿ ਕੱਟ ਦਿੱਤੀ ਹੈ।
ਜੀ ਜੀ
ਇਸ ਦੇ ਵਿੱਚ ਡਿਪਾਰਟਮੈਂਟ ਦੇ ਵਿੱਚ ਕੋਈ ਐਗਰੀਮੈਂਟ ਨਹੀਂ ਇਹਨਾਂ ਦਾ ਲੱਗੇਗਾ ਔਰ ਕੁਝ ਨਹੀਂ ਲੱਗੇਗਾ।
ਜੀ ਜੀ
ਉਸ ਤੋਂ ਇਲਾਵਾ ਜਿਹੜੇ ਇੰਸਪੈਕਟਰਾਂ ਦੀ ਬੇਸ਼ੱਕ ਸੀਬੀਆਈ ਵੱਲੋਂ ਇਸ ਦੀ ਇੱਕ ਵੱਖਰੀ ਐਫ ਆਈ ਆਰ ਲਾਂਚ ਕੀਤੀ ਗਈ ਹੈ, ਜਿਸ ਦੇ ਵਿੱਚ ਪੰਜ ਇੰਸਪੈਕਟਰਾਂ ਸਮੇਤ ਦੋ ਵਿਅਕਤੀ, ਜੋ ਕਿ ਇੱਕ ਰਾਜਵੀਰ ਸਿੰਘ ਹੈ ਔਰ ਇੱਕ ਸੁਰਜੀਤ ਸਿੰਘ, ਉਹ ਸੀਬੀਆਈ ਨੇ ਉਹ ਮਾਮਲਾ ਦਰਜ ਕੀਤਾ, ਉਸਦੀ ਇਨਵੈਸਟੀਗੇਸ਼ਨ ਜਾਰੀ ਹੈ।
ਜੀ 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 ਜੀ
ਔਰ ਉਸ ਤੋਂ ਇਲਾਵਾ ਕਰਨਲ ਪੁਸ਼ਪਿੰਦਰ ਬਾਠ ਦੀ ਜਿਹੜੀ ਕਿ ਧਰਮ ਪਤਨੀ ਅੱਜ ਮੀਡੀਆ ਅੱਗੇ ਆਏ, ਤਾਂ ਕਿਉਂਕਿ ਪੁਲਿਸ ਪ੍ਰਸ਼ਾਸਨ ਵੱਲੋਂ ਇਸ ਦਾ ਅੱਜ ਸਪਸ਼ਟੀਕਰਨ ਬਿਲਕੁਲ ਨਹੀਂ ਸੀ, ਸਿਰਫ ਕਰਨਲ ਪੁਸ਼ਪਿੰਦਰ ਬਾਠ ਦੀ ਧਰਮ ਪਤਨੀ ਵੱਲੋਂ ਕਿਹਾ ਗਿਆ ਕਿ ਐਸਐਸਪੀ ਪਟਿਆਲਾ ਵਰੁਣ ਸ਼ਰਮਾ ਦਾ ਖੁਦ ਉਹਨਾਂ ਨੂੰ ਅੱਜ ਸਵੇਰੇ ਫੋਨ ਆਇਆ ਕਿ ਜਿਹੜੀ ਉਹਨਾਂ ਵੱਲੋਂ ਡਿਪਾਰਟਮੈਂਟ ਇਨਕੁਆਇਰੀ ਸੀ ਇਹਨਾਂ ਜਿਹੜੇ ਪੰਜ ਇੰਸਪੈਕਟਰਾਂ ਦੀ ਤੇ ਇਹਨਾਂ ਦੀ ਤਿੰਨ ਸਾਲ ਦੀ ਜਿਹੜੀ ਕਿ ਇਹਨਾਂ ਦੀ ਨੌਕਰੀ ਕੱਟ ਦਿੱਤੀ ਗਈ ਆ।
ਜੀ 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 ਕਰਨਲ ਬਾਠ ਦੇ ਜਿਹੜੇ ਧਰਮ ਪਤਨੀ ਨੇ, ਉਹਨਾਂ ਨੂੰ ਇਸ ਫੈਸਲੇ ਦੇ ਉੱਤੇ ਸੰਤੁਸ਼ਟੀ ਹੈਗੀ ਹੈ ਜੀ?
ਜੀ ਬਿਲਕੁਲ, ਉਹਨਾਂ ਨੇ ਐਸਐਸਪੀ ਪਟਿਆਲਾ ਦਾ ਥੈਂਕਸਫੁਲ ਕੀਤਾ। ਉਹਨਾਂ ਕਿਹਾ ਕਿ ਇਹੋ ਜਿਹੇ ਅਫਸਰ ਹੋਣਗੇ ਤਾਂ ਉਹਨਾਂ ਨੂੰ ਉਮੀਦ ਸੀ, ਕਿਉਂਕਿ ਉਹਨਾਂ ਨੇ ਜਿਹੜੇ ਸਾਬਕਾ ਐਸਐਸਪੀ ਪਟਿਆਲਾ ਬੇਸ਼ੱਕ ਉਹ doctor Nanak Singh DIG border range Amritsar, ਉਹਨਾਂ ਦੇ ਥੋੜੇ ਸੇ ਦੋਸ਼ ਵੀ ਲਗਾਏ ਕਿ ਉਹਨਾਂ ਨੇ ਕਾਰਵਾਈ ਢਿੱਲੀ ਕੀਤੀ, ਪਰ ਉਹਨਾਂ ਕਿਹਾ ਕਿ ਇਸ ਕਾਰਵਾਈ ਤੋਂ ਸੰਤੁਸ਼ਟ ਹੈ, ਪਰ ਜਿਹੜੀ ਸੀਬੀਆਈ ਜਾਂਚ ਚੱਲ ਰਹੀ ਹੈ ਉਸ ਤੇ ਵੀ ਉਹਨਾਂ ਨੇ ਕਿਹਾ ਕਿ ਜੋ ਸੀਬੀਆਈ ਇਸ ਦੇ ਸੰਬੰਧੀ ਜੋ ਫੈਸਲਾ ਕਰੇਗੀ ਉਹ ਵੀ ਉਹਨਾਂ ਨੂੰ ਮਨਜ਼ੂਰ ਹੋਏਗਾ।
ਜੀ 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 ਜੀ
ਪਰ ਉਹਨਾਂ ਨੇ ਚੰਡੀਗੜ੍ਹ ਪੁਲਿਸ ਤੇ ਬਹੁਤ ਸਵਾਲੀਆ ਨਿਸ਼ਾਨ ਕੀਤੇ ਕਿ ਚੰਡੀਗੜ੍ਹ ਪੁਲਿਸ ਨੇ Punjab ਪੁਲਿਸ ਨਾਲ ਰਲ ਕੇ ਜਿਹੜੀ ਕਿ ਉਹ ਪਹਿਲਾਂ ਹਾਈ ਕੋਰਟ ਵੱਲੋਂ ਜਿਹੜੀ ਕਿ ਸਿੱਟ ਬਣਾਈ ਗਈ ਸੀ ਉਸ ਦੀ ਇਨਕੁਆਇਰੀ ਸਹੀ ਤਰੀਕੇ ਨਾਲ ਨਹੀਂ ਕੀਤੀ, ਜਿਸ ਤੇ ਮਾਨਯੋਗ ਹਾਈ ਕੋਰਟ ਵੱਲੋਂ ਜੋ ਚੰਡੀਗੜ੍ਹ ਦੀ ਸਿੱਟ ਸੀ ਉਹਨੂੰ ਸਖਤ ਤਾੜਨਾ ਕਰਕੇ ਉਹਨਾਂ ਨੂੰ ਜਿਹੜੀ ਕਿ ਜਾਂਚ ਸੀਬੀਆਈ ਹਵਾਲੇ ਕਰਦੀ ਸੀ, ਔਰ ਸੀਬੀਆਈ ਨੇ ਇਸ ਮਾਮਲੇ ਦੇ ਵਿੱਚ ਐਫ ਆਈ ਆਰ ਵੀ ਜਿਹੜੀ ਕਿ ਲਾਂਚ ਕੀਤੀ ਹੈ।
ਜੀ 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 ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸੀਗੇ ਸਾਡੇ ਨਾਲ ਕੋਲ ਤੇ ਚਰਨਜੀਤ ਜੋਸ਼ੀ ਜੀ, ਜਿਨ੍ਹਾਂ ਵੱਲੋਂ ਜਾਣਕਾਰੀ ਵਿਸ਼ੇਸ਼ ਤੌਰ ਤੇ ਦਿੱਤੀ ਗਈ ਹੈ। ਬਾਕੀ ਕੀ ਲੱਗਦਾ ਆ ਤੁਹਾਨੂੰ ਕਿ ਕਰਨਲ ਬਾਠ ਦੇ ਨਾਲ ਜੋ ਕੁੱਟਮਾਰ ਕੀਤੀ ਗਈ ਹੈ, ਜੋ ਉਹਨਾਂ ਨੂੰ ਦੋਸ਼ੀਆਂ ਨੂੰ ਸਜ਼ਾ ਮਿਲੀ ਹੈ, ਕਿ ਸਹੀ ਹੈ ਜਾਂ ਫਿਰ ਗਲਤ? ਕਮੈਂਟਾਂ ਦੇ ਵਿੱਚ ਆਪਣੀ ਰਾਏ ਜ਼ਰੂਰ ਸਾਂਝੀ ਕਰਿਓ।